ਹਾਂਜੀ, ਕਿਵੇਂ ਹੋ? ਇੱਕ ਲੇਕ ਦੇ ਕੰਢੇ ਖੜੇ ਆ ਤੇ ਵੀਡੀਓ perth australia ਤੋਂ ਆ। ਸਿਰਫ ਤੁਹਾਡੇ ਕੁਝ ਸੈਕਿੰਡ ਲੈਣੇ ਆ, ਪਾਣੀ ਦੀ ਗੱਲਬਾਤ ਦੇਖਿਓ, ਓਰੀਜਨਲ ਰੰਗ ਦੇਖਿਓ, ਪਾਣੀ ਦਾ ਅਸਲੀ ਰੰਗ ਕੀ ਆ। ਕਦੇ punjab ਦੇ ਦਰਿਆਵਾਂ ਦਾ, ਟੋਭਿਆਂ ਦਾ, ਦਰਿਆਵਾਂ ਦਾ ਇਸ ਤਰ੍ਹਾਂ ਦਾ ਪਾਣੀ ਹੁੰਦਾ ਸੀ। ਆ ਦੇਖਿਓ, ਬਿਲਕੁਲ ਲਾਗੇ ਲੈ ਜਾਣਾ, ਬਿਲਕੁਲ ਕ੍ਰਿਸਟਲ ਆ। ਵਿੱਚ ਦੇਖੇ ਰੋਡ ਵੀ ਤੁਹਾਨੂੰ ਦੀਂਹਦੇ ਹੋਣਗੇ ਪਾਣੀ ਦੇ। ਆ ਪਾਣੀ ਆ ਜੋ ਤੁਸੀਂ ਦੇਖ ਰਹੇ ਆ। ਤੇ ਉਹ ਦੇਖੋ ਪਾਣੀ ਦਾ ਓਰੀਜਨਲ ਰੰਗ, ਬਿਲਕੁਲ ਨੀਲਾ ਰੰਗ। ਇਹ ਵੀਡੀਓ perth australia ਤੋਂ ਆ। ਜਿਨ੍ਹਾਂ ਸਰਕਾਰਾਂ ਨੇ, ਜਿਨ੍ਹਾਂ ਲੋਕਾਂ ਨੇ ਆਪਣੇ ਪਾਣੀ ਦੀ, ਆਪਣਾ ਫੁੱਲ ਬੂਟਿਆਂ ਦੀ ਦੇਖਭਾਲ ਕੀਤੀ ਆ, ਅੱਜ ਉਹ ਮੁਲਕ ਸਿਹਤ ਪੱਖੋਂ, ਹਰ ਚੀਜ਼ ਪੱਖੋਂ ਦੁਨੀਆ 'ਚ ਸਭ ਤੋਂ ਅੱਗੇ ਆ। ਦੇਖੋ, ਇੱਕ ਇਹ ਲੇਕ ਦਾ ਪਾਣੀ ਆ, ਬਿਲਕੁਲ ਸਾਫ਼। ਪਰ ਇਹ ਪਾਣੀ ਲੋਕ ਪੀਂਦੇ ਨਹੀਂ ਹੈਗੇ, ਪਰ ਇਹ ਜਿਹੜਾ ਪਾਣੀ ਆ ਇਹ ਬਹੁਤ ਹੀ ਸਾਫ਼ ਤੇ ਇੱਥੇ ਲੋਕ ਆਲੇ ਦੁਆਲੇ ਸੈਰ ਕਰਦੇ ਆ, ਘੁੰਮਦੇ ਆ ਇਹਦੇ ਦੁਆਲੇ ਤੇ ਟਰੈਕ ਬਣੇ ਆ ਦੌੜਨ ਲਈ ਤੇ ਇੱਥੇ ਕਿਸ਼ਤੀਆਂ ਦੇ ਮੁਕਾਬਲੇ ਵੀ ਹੁੰਦੇ ਆ। ਪਰ ਦੇਖੋ ਪਾਣੀ ਦਾ ਰੰਗ ਸਾਫ਼, ਇੱਕ ਵੀ ਮੈਨੂੰ ਕਿਤੇ ਕੋਈ ਤੁਸੀਂ ਕੋਈ ਕੋਈ ਗੰਦ ਮੰਦ ਦਿਖਾ ਦਿਓ, ਕਿਸੇ ਪਾਸੇ ਕੋਈ ਕੂੜਾ ਕਰਕਟ ਦਿਖਾ ਦਿਓ, ਕੋਈ ਲਿਫਾਫਾ ਦਿਖਾ ਦਿਓ। ਉਹ ਦੇਖੋ ਕਿੰਨੀਆਂ ਸ਼ਾਨਦਾਰ ਇੱਥੇ ਬਤਖਾਂ ਛੱਡੀਆਂ ਹੋਈਆਂ ਵਾ। ਕਈ ਪਾਣੀ ਦੇ ਨਾਲ ਰਹਿੰਦੇ ਪੰਛੀ ਇੱਥੇ ਇੱਥੇ ਰਹਿੰਦੇ ਆ, ਕਈ ਤਰ੍ਹਾਂ ਦੇ ਜਿਹੜੇ ਪੰਛੀ ਆ ਪਾਣੀ ਵਾਲੇ। Thank you video watch ਕਰਨ ਲਈ, ਰੱਬ ਰਾਖਾ।